ਸਟੇਟ ਕੌਂਸਲ ਫੋਰ ਐਜੂਕੇਸ਼ਨ ਰਿਸਰਚ ਅਤੇ ਟ੍ਰੇਡਿੰਗ ਵੱਲੋਂ ਸੈਸ਼ਨ 2024-25 ਦੌਰਾਨ 6ਵੀਂ ਤੋਂ 12ਵੀਂ ਕਲਾਸ ਦੇ ਬਾਇਮੰਥਲੀ ਟੈਸਟ ਇੱਕ ਦੇ ਆਯੋਜਨ ਦੇ ਸੰਬੰਧ ਚ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਇਸ ਸੰਬੰਧ ਚ ਵਿਭਾਗ ਵੱਲੋਂ ਜਾਰੀ ਇੱਕ ਪੱਤਰ ਚ ਕਿਹਾ ਗਿਆ ਹੈ ਕਿ ਸੈਸ਼ਨ 2024-25 ਲਈ ਹਰ ਸੂਬੇ ਦੇ ਸਾਰੇ ਸਰਕਾਰੀ ਸਕੂਲਾਂ ਚ 6ਵੀਂ ਤੋਂ 12ਵੀਂ ਕਲਾਸ ਦੇ ਵਿਦਿਆਰਥੀਆਂ ਲਈ ਬਾਇਮੰਥਲੀ ਟੈਸਟ ਵਾਸਤਵ 20 ਜੁਲਾਈ ਤੱਕ ਆਯੋਜਿਤ ਕੀਤੇ ਜਾਣਗੇ ਇਸ ਦੇ ਲਈ ਸਕੂਲ ਪ੍ਰਮੁਖ ਆਪਣੇ ਪੱਧਰ ਤੇ ਡੇਟ ਸ਼ੀਟ ਤਿਆਰ ਕਰਦੇ ਹੋਏ 6ਵੀਂ ਤੋਂ 12ਵੀਂ ਕਲਾਸ ਦੇ ਇਹ ਟੈਸਟ ਕਰਵਾਉਣਗੇ 9ਵੀਂ ਤੋਂ 12ਵੀਂ ਕਲਾਸਾਂ ਦਾ ਬਾਇ ਮੰਥਲੀ ਟੈਸਟ ਅਪ੍ਰੈਲ ਅਤੇ ਮਈ ਦੇ ਸਿਲੇਬਸ ਤੋਂ ਲਿਆ ਜਾਵੇਗਾ 6ਵੀਂ ਤੋਂ 8ਵੀਂ ਕਲਾਸ ਦਾ ਸਿਰਫ ਪੰਜਾਬੀ ਅੰਗਰੇਜ਼ੀ ਅਤੇ ਗਣਿਤ ਵਿਸ਼ੇ ਦਾ ਬਾਇ ਮੰਥਲੀ ਟੈਸਟ 5 ਮਿਸ਼ਨ ਸਮਰਥ ਦੀ ਆਨਲਾਈਨ ਟੈਸਟਿੰਗ ਦੇ ਨਾਲ ਮਿਸ਼ਨ ਸਮਰਥ ਤਹਿਤ ਕਰਵਾਉਣਗੇ ਜਦਕਿ 6ਵੀਂ ਤੋਂ 8ਵੀਂ ਕਲਾਸ ਦੇ ਹੋਰ ਵਿਸ਼ਿਆਂ ਦਾ ਬਾਇਮੰਥਲੀ ਟੈਸਟ ਅਪ੍ਰੈਲ ਅਤੇ ਮਈ ਦੇ ਸਿਲੇਬਸ ਚੋਂ ਲਿਆ ਜਾਵੇਗਾ ਇਸ ਟੈਸਟ ਲਈ ਪ੍ਰਸ਼ਨ ਪੱਤਰ ਸਕੂਲ ਪ੍ਰਮੁੱਖ ਸਬੰਧਿਤ ਵਿਸ਼ੇ ਅਧਿਆਪਕ ਤੋਂ ਤਿਆਰ ਕਰਵਾਉਣਗੇ ਇਹ ਟੈਸਟ ਕੁੱਲ 20 ਅੰਕਾਂ ਦਾ ਹੋਵੇਗਾ ਅਤੇ ਅਧਿਆਪਕ ਵੱਲੋਂ ਟੈਸਟ ਆਪਣੇ ਪੀਰੀਅਡ ਵਿੱਚ ਹੀ ਲਿਆ ਜਾਵੇਗਾ ਪਾਕ ਵੱਲੋਂ ਸਕੂਲ ਪ੍ਰਮੁੱਖਾਂ ਨੂੰ ਨਿਰਦੇਸ਼ ਦਿੱਤੇ ਗਏ ਨੇ ਇਹ ਧਿਆਨ ਚ ਰੱਖਿਆ ਜਾਵੇ ਕਿ 6ਵੀਂ ਤੋਂ 8ਵੀਂ ਕਲਾਸ ਤੱਕ ਕੋਈ ਵੀ ਬਾਏ ਮੰਥਲੀ ਟੈਸਟ ਮਿਸ਼ਨ ਸਮਰਥ ਦੇ ਲਈ ਦਿੱਤੇ ਗਏ ਪੀਰੀਅਡ ਚ ਨਾ ਲਿਆ ਜਾਵੇ ਬਾਏ ਮੰਥਲੀ ਟੈਸਟ ਦੀ ਉੱਤਰ ਪੁਸਤਕਾਂ ਨੂੰ ਚੈੱਕ ਕਰਨ ਉਪਰੰਤ ਇਸ ਦਾ ਪੂਰਾ ਰਿਕਾਰਡ ਵਿਸ਼ਾ ਵਾਈਜ਼ ਕਲਾਸ ਵਾਈਜ਼ ਅਤੇ ਵਿਦਿਆਰਥੀ ਵਾਈਜ਼ ਸਕੂਲ ਪੱਧਰ ਤੇ ਰੱਖਿਆ ਜਾਵੇਗਾ ਸਕੂਲ ਪ੍ਰਮੁਖ ਵੱਲੋਂ ਇਸ ਟੈਸਟ ਦਾ ਨਤੀਜਾ ਟੈਸਟ ਮੁਕੰਮਲ ਹੋਣ ਦੇ 10 ਦਿਨ ਦੇ ਅੰਦਰ ਤਿਆਰ ਕਰਵਾਇਆ ਜਾਵੇਗਾ